ਸੱਚੇ ਪਾਤਸ਼ਾਹ ਦਾ ਉਪਦੇਸ਼ ਤੁਹਾਨੂੰ ਤੁਹਾਨੂੰ ਦੱਸਿਆ, ਸਤਿਗੁਰਾਂ ਨੇ ਹੁਕਮ ਦਿੱਤਾ ਕਿ ਸਾਡੇ ਮਨ ਹੋਰ ਪਾਸੇ ਜਾਂਦੇ ਨੇ, ਜਿੱਧਰ ਸਾਡੇ ਮਨ ਜਾਂਦੇ ਨੇ ਉਹ ਚੀਜ਼ ਸਾਨੂੰ ਪ੍ਰਾਪਤ ਹੁੰਦੀ ਹੈ। ਅਤੇ ਅਸੀਂ ਕਿਉਂ ਇਹ ਚੀਜ਼ ਪ੍ਰਾਪਤ ਕਰੀਏ, ਈਰਖਾ ਅਤੇ ਲੜਾਈ ਅਤੇ ਝਗੜਾ ਦੁਐਸ਼ ਜਿਹੜੀ, ਜਿਸ ਸਾਰਾ ਸੰਸਾਰ ਇਸ ਵੇਲੇ ਲੜ ਲੜ ਕੇ ਤਗੜੇ ਹੋ ਕੇ ਅਤੇ ਵੱਡੀ ਸਾਰੀ ਭੱਠੀ ਬਣਾ ਕੇ ਅਤੇ ਉਹਦੇ ਉੱਤੇ ਲਿਆ ਕੇ ਲੋਕਾਂ ਨੂੰ ਖੜ੍ਹੇ ਕਰਤਾ। ਮੈਂ ਫਿਰ ਉੱਥੇ ਹੀ ਵਾਪਸ ਆਉਣਾ, ਤੁਹਾਨੂੰ ਮੈਂ ਅਰਜ਼ ਕਰਦਾ ਭਈ ਇਹ ਮੇਰੀ ਖ਼ਾਹਸ਼ ਪੂਰੀ ਕਰੋ ਕਿ ਇਹ ਸਾਰਾ ਮੰਦਰ ਜਿਹੜਾ ਨਾ, ਵੈਸੇ ਬੜੀ ਥੋੜ੍ਹੀ ਜਿਹੀ ਹੈ, ਵੀ ਇਹ ਅੱਠ ਅੱਠ ਸੱਤ ਸੱਤ ਅੱਠ ਅੱਠ ਘੰਟੇ ਨਾਮ ਸਿਮਰਨ ਵਾਲਿਆਂ ਨਾਲ ਭਰਿਆ ਹੋਵੇ ਅਤੇ ਉਹ ਸਾਰਾ ਸਾਲ ਘੱਟੋ ਘੱਟ ਇਸ ਕੰਮ 'ਚ ਲਾਉਣ। ਮੁੰਡੇ ਕਈ ਘਰੋਂ ਲੜ ਕੇ ਤੁਰ ਜਾਂਦੇ ਨੇ, ਕਈ ਫੌਜ 'ਚ ਭਰਤੀ ਹੋ ਜਾਂਦੇ ਨੇ, ਕਈ ਉਂਝ ਹੀ ਘਰਦਿਆਂ ਤੋਂ ਵੱਖਰੇ ਹੋ ਜਾਂਦੇ ਨੇ, ਉਹ ਸਾਰਾ ਕੰਮ ਚੱਲਦਾ ਉਹਨਾਂ ਨਾਲ। ਜਿਹੜੇ ਮੁੰਡੇ ਇੱਥੇ ਆਉਣ ਉਹਨਾਂ ਬਿਨਾਂ ਉਹਨਾਂ ਘਰਦਿਆਂ ਨਾਲ ਕੰਮ ਨਹੀਂ ਚੱਲਦਾ। ਨਾਲੇ ਅਸੀਂ ਇਹ ਮੰਨਦੇ ਹਾਂ ਕਿ ਧੰਨੇ ਦੇ ਨੱਕੇ ਮੋੜਦਾ ਸੀ ਅਤੇ ਸਾਰਾ ਕੁਛ ਕਰਦਾ ਸੀ, ਅਤੇ ਜੇ ਸੱਚੀ ਮੁੱਚੀ ਅਸੀਂ ਉਸ ਥਾਂ 'ਤੇ ਪਹੁੰਚ ਜਾਈਏ ਤਾਂ ਸਾਡਾ ਵੀ ਸਾਰਾ ਕੁਛ ਹੋ ਸਕਦਾ। ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਜਿਹੜਾ ਅਸੀਂ ਇਸ ਸੰਸਾਰ ਤੋਂ ਜਾਣਾ, ਉਹਦੇ ਵਾਸਤੇ ਜਿਹੜਾ ਖਰਚ ਇਸ ਕੰਮ ਦਾ ਬੰਨ੍ਹਣਾ ਨਾਮ ਸਿਮਰਨ ਦਾ, ਨਾਮ ਧਨ ਜਿਸ ਜਨ ਕੈ ਪਾਲੈ ਸੋਈ ਪੂਰਾ ਸਾਹਾ। ਮੈਂ ਇਹੋ ਅਰਜ਼ ਕਰਕੇ ਅੱਗੇ ਵਧਾਂ।